ਦੇਖੋ ਵੀਰ ਜੀ, ਕਾਟਨ ਦਾ ਸੂਟ ਹੈ ਜੀ, ਨਾਲ ਆਏਗਾ ਜੀ ਘੇਰੇ ਤੇ ਵਰਕ, ਨਾਲੇ ਆਏਗਾ ਪ੍ਰਿੰਟਡ ਦੁਪੱਟਾ। ਸੂਟ ਵਿਕਦਾ 300 350 ਦਾ। ਘੇਰੇ ਤੇ ਸੀਕੁਐਂਸ ਤੇ ਧਾਗੇ ਦਾ ਕੰਮ ਆ ਗਿਆ। ਇਹ ਲੱਗਣਾ 180 ਰੁਪਏ ਦਾ। ਇਸ ਤੋਂ ਵੀਰ ਜੀ ਤੁਹਾਨੂੰ ਦਿਖਾਉਂਦੇ ਆ all over self print suit, work ਆਏਗਾ, ਦੁਪੱਟਾ ਆਏਗਾ। ਸੂਟ ਵਿਕਦਾ 400 ਰੁਪਏ ਦਾ, ਇਹ ਲੱਗਣਾ ਸਿਰਫ 200 ਰੁਪਏ ਦਾ।
ਬਿਲਕੁਲ ਜੀ।
ਇਸ ਤੋਂ ਬਾਅਦ ਵੀਰ ਜੀ ਤੁਹਾਨੂੰ ਇੱਕ ਦਿਖਾਉਂਦੇ ਆ ਆਲ ਓਵਰ ਪ੍ਰਿੰਟਡ ਸੂਟ, ਨਾਲ ਕਾਟਨ ਦਾ ਦੁਪੱਟਾ, ਚਾਰ ਰੰਗਾਂ ਦਾ ਸੈੱਟ ਆਊਗਾ। ਸਿੰਗਲ ਲਓ ਭਾਵੇਂ ਦੀ ਇੱਕ ਸੈੱਟ ਲਓ, ਠੀਕ ਹੈ ਜੀ।
ਜੀ ਜੀ।
ਨਾਲ ਦੁਪੱਟਾ ਪੂਰਾ ਵਧੀਆ, ਇਹ ਲੱਗਣਾ ਸਿਰਫ 200 ਰੁਪਏ ਦਾ। ਇੱਕ ਵੀਰ ਜੀ ਆਊਗਾ ਜੈਪੁਰੀ ਸੂਟ, ਕੱਪੜਾ ਵੀ ਵਧੀਆ ਤੇ ਆਹ ਦੇਖੋ ਡਿਜ਼ਾਈਨਿੰਗ ਵੀ ਵਧੀਆ, ਨਾਲ ਉਵੇਂ ਚੀਕੂ ਦੁਪੱਟਾ ਆਊਗਾ। ਇਹ ਵੀ ਵੀਰ ਜੀ ਲੱਗਣਾ ਸਿਰਫ 200 ਰੁਪਏ ਦਾ। ਇਹ 200 ਰੁਪਏ 'ਚ ਦੇਖੋ ਕਾਫੀ ਆਈਟਮਾਂ ਆਈਆਂ।
ਬਿਲਕੁਲ ਜੀ।
ਤੇ ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ, ਕਰੇਪ ਦਾ ਸੂਟ ਹੈ, ਪਲੇਨ ਸੂਟ ਹੀ 250-300 ਦਾ ਵਿਕਦਾ, ਨਾਲ ਆਊਗਾ ਦੁਪੱਟਾ ਜੈਪੁਰੀ।
ਅੱਛਾ, ਜੈਪੁਰੀ ਦੁਪੱਟਾ ਤੇ ਫੁੱਲ ਵਰਕ ਕੀਤਾ ਹੋਇਆ ਪੂਰਾ ਸੂਟ।
ਹਾਂਜੀ,
ਹੁਣ ਇਹ ਨਾ ਕਹਿ ਦਈਏ ਵੀ 200 ਜੀ ਹੈ ਭਾਜੀ।
ਇਹ ਵੀ 200 ਰੁਪਏ 'ਚ, ਇਹ ਵੀ 200 ਰੁਪਏ 'ਚ।
ਇਹ ਵੀ 200 ਜੀ। ਵਾਹ ਜੀ ਵਾਹ ਭਾਜੀ, ਮਤਲਬ ਨਜ਼ਾਰਾ ਹੀ ਲਿਆਤਾ। ਰੱਖੜੀ ਜਿੱਦਾਂ ਤਾਂ ਨੇੜੇ ਆਈ ਜਾਂਦੀ, ਉਦਾਂ ਤਾਂ ਧਮਾਕੇ ਤੁਸੀਂ ਹੋਰ ਵੱਡੇ ਕਰੀ ਜਾਂਦੇ ਆ।
ਹਾਂਜੀ ਵੀਰ ਜੀ, ਰੱਖੜੀ ਕਰਕੇ ਮੇਨ ਆਫਰ ਹੈ, 2-200 ਰੁਪਏ ਰੇਂਜ 'ਚ ਦੇਖੋ ਕਾਫੀ ਡਿਜ਼ਾਈਨ ਆਏ ਹੈਗੇ।
ਜੀ ਜੀ।
ਜਿਹੜਾ ਬੰਦਾ ਸਾਡੀ ਵੀਡੀਓ ਨੂੰ ਸਭ ਤੋਂ ਵੱਧ ਲਾਈਕ ਕਰੇਗਾ, ਕਮੈਂਟ ਕਰੇਗਾ, ਵਧੀਆ ਵਧੀਆ ਕਰੇਗਾ ਜੀ ਕਮੈਂਟ ਤੇ ਸ਼ੇਅਰ ਟੂ ਕਰੇਗਾ ਜੀ ਗਰੁੱਪ, ਉਹਨਾਂ ਚਾਰ ਲੱਕੀ ਕਸਟਮਰਾਂ ਨੂੰ ਆਹ ਚਾਰ ਸੂਟ ਹੈਂਡ ਵਰਕ ਵਾਲੇ ਫ੍ਰੀ ਕੂਰੀਅਰ ਗਿਫਟ ਕੀਤੇ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਮੋਰ ਵਾਲਾ ਡਿਜ਼ਾਈਨ ਆਇਆ, ਡਿਜ਼ਾਈਨਿੰਗ ਵੀ ਸੋਹਣੀ ਹੈ, ਕਲਰ ਆਉਣਗੇ ਇਹਦੇ ਵਿੱਚ ਚਾਰ। ਡਿਜ਼ਾਈਨ ਦੇਖੋ ਕਿੱਡਾ ਪਿਆਰਾ ਡਿਜ਼ਾਈਨ ਹੈ, ਬੜੇ ਸਫਾਈ ਨਾਲ ਕੰਮ ਹੋਇਆ।
ਹਾਂ ਹਾਂ
ਨਾਲ ਆਊਗਾ ਦੇਖੋ ਪੂਰਾ ਵਧੀਆ ਇਹਦੇ ਨਾਲ ਲੈਸ ਵਾਲਾ ਦੁਪੱਟਾ।
ਹਾਂ ਹਾਂ।
ਸੂਟ ਵਿਕਦਾ 500-600 ਰੁਪਏ ਦਾ, ਇਹ ਲੱਗਣਾ ਸਿਰਫ 280 ਰੁਪਏ ਦਾ।
ਬਿਲਕੁਲ ਜੀ।
ਚਾਰ ਚਾਰ ਰੰਗ ਆਉਣਗੇ, ਡਿਜ਼ਾਈਨ ਇਹਦੇ ਵਿੱਚ ਕਈ ਹੋਰ ਵੀ ਆ ਜਾਣਗੇ। ਆਹ ਦੇਖੋ ਵੀਰ ਜੀ, ਹੁਣ ਜਿਵੇਂ ਆਹ ਸੂਟ ਆ ਗਿਆ, ਸ਼ਿਮਰ ਵਿਚਿੱਤਰਾ ਦਾ ਕੱਪੜਾ ਆ ਗਿਆ ਜੀ। ਜਿਵੇਂ ਹੁਣ ਦੇਖੋ ਭੈਣਾਂ ਵਾਸਤੇ ਸੂਟ ਲੈਣਾ ਹੋਊਗਾ, ਅਗਲਾ ਕਹਿੰਦਾ 500-600 ਸਿਰੇ ਦਾ ਸੂਟ ਹੋਵੇ, ਦੁਪੱਟਾ ਪੂਰਾ ਵਧੀਆ। ਉਹਨਾਂ ਦੇ ਦੇਖੋ ਜੀ ਕਹਿਣ ਮੁਤਾਬਕ ਇਹ ਸੂਟ ਬਾਜ਼ਾਰ 'ਚ ਵਿਕਦਾ 800-800 ਰੁਪਏ ਦਾ,
ਮਤਲਬ ਐਡਾ ਹੈਵੀ ਜਿੰਨਾ ਦੁਪੱਟਾ ਹੈ ਤੇ ਸੂਟ ਤੇ ਵੀ ਐਡਾ ਸੋਹਣਾ ਵਰਕ ਕੀਤਾ ਹੋਇਆ।
ਇਹ 800-800 ਦੀ ਰੇਂਜ ਸੂਟ ਵਿਕਦਾ। ਇਹ ਦੇਣਾ ਜੀ ਸਿਰਫ 330 ਰੁਪਏ ਦਾ।
ਇਹ 330 ਰੁਪਏ ਚ ਦੇਣਾ, ਮਤਲਬ ਇਸ ਤੋਂ ਵੱਧ ਦਾ ਵਰਕ ਕੀਤਾ ਭਾਜੀ ਇੱਥੇ।
ਹਾਂਜੀ ਵੀਰ ਜੀ, ਰੰਗ ਆਣਗੇ ਇਹਦੇ ਵਿੱਚ ਚਾਰ।
ਹਾਂ ਹਾਂ। ਜੀ ਜੀ।
ਆਹ ਦੇਖੋ ਜੀ 330 ਰੁਪਏ 'ਚ। ਇੱਕ ਦੇਖੋ ਤੁਸੀਂ ਆਹ ਵਾਲਾ ਡਿਜ਼ਾਈਨ,
ਜੀ ਜੀ।
ਇਹ ਡਿਜ਼ਾਈਨ ਵੀ ਬੜਾ ਹੈਵੀ ਡਿਜ਼ਾਈਨ ਹੈ।
ਹਾਂ ਹਾਂ।
ਆਹ ਦੇਖੋ, ਆਹ ਦੇਖੋ ਜੀ।
ਮਤਲਬ ਆਪਾਂ ਰੇਟ ਸਾਰੇ ਘੱਟ ਦੇਣੇ ਆ, ਪਰ ਬਾਜ਼ਾਰਾਂ 'ਚ ਜਿਹੜੇ ਇਸ ਤੋਂ ਡਬਲ ਰੇਟ ਵਿਕਦੇ ਹੋਣਗੇ ਨਾ ਜੀ।
ਹਾਂਜੀ, ਆਹ ਦੇਖੋ ਜੀ, ਫੋਰ ਸਾਈਡ ਦੁਪੱਟਾ ਹੈਗਾ।
ਹਾਂ।
ਤੁਸੀਂ ਇਹੋ ਜਿਹਾ ਦੁਪੱਟਾ ਕਹਿ ਦੋ, ਇੰਨੇ ਰੇਂਜ 'ਚ ਦੁਪੱਟਾ ਨਹੀਂ ਦਊਗਾ ਕੋਈ, ਪੂਰਾ ਵਧੀਆ ਵੱਡਾ ਦੁਪੱਟਾ।
ਬਿਲਕੁਲ ਜੀ ਬਿਲਕੁਲ। ਬਿਲਕੁਲ।
ਤੇ ਵੀਰ ਜੀ ਇਹਦਾ ਰੇਟ ਵੀ 330 ਹੀ ਹੈ।
ਭਾਜੀ ਯਾਰ ਇੱਕ ਮਿੰਟ, ਮੈਂ ਮੰਨਦਾ ਰੱਖੜੀ ਆ ਗਈ, ਆਪਾਂ ਮਤਲਬ ਰੇਟ ਘੱਟ ਕਰਨੇ ਆ, ਬਟ ਇਹ ਨਾ ਹੋਵੇ ਆਪਾਂ ਨੂੰ ਨੁਕਸਾਨ ਹੋ ਜਾਏ ਕਿਤੇ ਦਾ।
ਨਹੀਂ, ਨੁਕਸਾਨ ਵਾਲੀ ਗੱਲ ਨਹੀਂ ਜੀ। ਦੇਖੋ ਜੋ ਰੇਟ ਲੱਗਿਆ 330 ਰੁਪਏ ਦਾ, ਜਾਇਜ਼ ਨਫੇ ਤੇ ਲੱਗਿਆ।
ਮਤਲਬ ਇਹੀ ਰੇਟ ਆਪਾਂ ਦੇਣਾ ਗਾਹਕਾਂ ਨੂੰ।
ਹਾਂਜੀ, ਇਸ ਤੋਂ ਬਾਅਦ ਇੱਕ ਹੁਣ ਆਹ ਡਿਜ਼ਾਈਨ ਵੀ ਦੇਖੋ ਜੀ, ਕੱਟ ਵਰਕ ਵਾਲਾ ਡਿਜ਼ਾਈਨ ਆਇਆ, ਸਾਰੇ ਫਰੰਟ ਤੇ ਵਰਕ ਹੈ ਸੀਕੁਐਂਸ ਦਾ, ਤੇ ਸੀਕੁਐਂਸ ਵਾਲਾ ਹੀ ਦੁਪੱਟਾ ਹੈ, ਠੀਕ ਨਹੀਂ ਜੀ?
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ,
ਓਹ ਕੀ ਬਾਤ ਹੈ ਜੀ, ਹੈਵੀ ਦੁਪੱਟਾ।
ਹਾਂਜੀ ਪੂਰਾ ਹੈਵੀ ਦੁਪੱਟਾ ਤੇ ਇਹਦਾ ਰੇਟ ਵੀ 330 ਹੈ। ਇਸ ਤੋਂ ਬਾਅਦ ਤੁਹਾਨੂੰ ਵੀਰ ਜੀ ਆਹ ਦਿਖਾਉਂਦੇ ਆ, ਕਰੇਪ ਦਾ ਸੂਟ ਆ ਗਿਆ ਜੀ, ਠੀਕ ਹੈ ਜੀ।
ਬਿਲਕੁਲ।
ਵਰਕ ਵੀ ਬੜਾ ਵਧੀਆ, ਗੋਟੇ ਨਾਲ ਕੰਮ ਹੈ, ਡਾਇਮੰਡ ਵਰਕ ਉੱਪਰ ਹੋ ਗਿਆ, ਠੀਕ ਨਹੀਂ ਜੀ।
ਹਾਂ ਹਾਂ। ਓਕੇ। ਜੀ ਜੀ।
ਇਹਦੇ ਨਾਲ ਚਨੂਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਵਾਲਾ, ਲੈਸ ਬਹੁਤ ਸੋਹਣੀ ਲੱਗੀ ਹੈ ਨਾਲ ਉੱਪਰ,
ਠੀਕ ਹੈ ਜੀ। ਇਹ ਵੀ ਮੈਨੂੰ ਲੱਗਦਾ ਹੈਵੀ ਦੁਪੱਟਾ ਹੈ ਨਾ ਨਾਲ ਭਾਜੀ।
ਪੂਰਾ ਵਧੀਆ ਦੁਪੱਟਾ ਹੈ ਵੀਰ ਜੀ। 500-500 ਦੇ ਦੁਪੱਟੇ ਵਿਕਦੇ ਆ, ਚਨੂਨ ਦਾ ਦੁਪੱਟਾ।
ਓਹ ਬਿਲਕੁਲ ਜੀ।
ਠੀਕ ਹੈ ਜੀ। ਇਹ 'ਚ ਆਉਣਗੇ ਜੀ ਪੰਜ ਰੰਗ।
ਜੀ ਜੀ। ਅੱਛਾ, ਪੰਜ ਰੰਗ ਆ ਗਏ ਇਸ 'ਚ।
ਰਾਣੀ ਆ ਗਿਆ ਜੀ, ਆ ਬੈਂਗਣੀ ਕਲਰ ਆ ਗਿਆ, ਵਾਈਨ ਆ ਗਿਆ ਤੇ ਇੱਕ ਪੈਰਟ ਆ ਗਿਆ।
ਜੀ ਜੀ।
ਇਹ ਵੀ ਜੀ ਲੱਗਣਾ 360 ਰੁਪਏ ਦਾ। ਇਹ ਜਿਵੇਂ ਹੁਣ ਆ ਗਿਆ ਜੀ, ਮੋਤੀ ਲੈਸ ਲੱਗੀ ਜੀ ਘੇਰੇ ਤੇ।
ਬਿਲਕੁਲ।
ਠੀਕ ਹੈ ਨਾ ਜੀ। ਇਹ ਨਾ ਔਰਗੈਂਜ਼ਾ ਦਾ ਦੁਪੱਟਾ, ਮੋਤੀ ਲੈਸ ਦੇਖੋ ਫੋਰ ਸਾਈਡ ਲੱਗੀ ਹੈ।
ਹਾਂ ਹਾਂ। ਜੀ ਜੀ।
ਆਹ ਦੇਖੋ ਜੀ, ਵਰਕ ਵਾਲਾ ਦੁਪੱਟਾ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ।
ਤੇ ਵੀਰ ਜੀ, ਇਹਦਾ ਰੇਟ ਵੀ 360 ਰੁਪਏ ਦਾ ਸੂਟ ਹੀ ਲੱਗਣਾ ਆਪਾਂ ਨੂੰ। ਕਲਰ ਵੀ ਉਸ ਤਰ੍ਹਾਂ ਦੀ ਆ, ਦੇਖੋ ਸਾਰੇ ਰੰਗ ਇਹੀ ਆਏ ਹੈਗੇ।
ਸਾਰੇ ਪੈਰਟ, ਵਾਈਨ, ਪਰਪਲ ਸਾਰੇ ਆ ਜਾਣਗੇ ਨਾ ਜੀ?
ਹਾਂਜੀ, 360 ਰੁਪਏ ਦਾ ਸੂਟ। ਇਸ ਵਿੱਚ ਜੀ ਕਾ ਦੇਖੋ, ਮਸਲੀਨ ਦਾ ਸੂਟ ਹੈ, ਧਾਗੇ ਦਾ ਕੰਮ ਆ ਗਿਆ ਜੀ।
ਬਿਲਕੁਲ ਜੀ। ਬਿਲਕੁਲ।
ਸਾਰੇ ਫਰੰਟ ਤੇ ਵਰਕ ਆਊਗਾ, ਨਾਲ ਇਹਦੇ ਨਾਲ ਦੁਪੱਟੇ ਤੇ ਵਰਕ ਆਊਗਾ।
ਹਾਂ ਹਾਂ। ਜੀ ਜੀ।
ਪੂਰਾ ਵੱਡਾ ਦੇਖੋ ਆਹ ਦੁਪੱਟਾ, ਚਾਦਰ ਵਰਗਾ ਦੁਪੱਟਾ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਠੀਕ ਹੈ ਜੀ। ਸੂਟ ਵੀਰ ਜੀ 500-600 ਰੁਪਏ ਦਾ ਸੂਟ ਵਿਕਦਾ, ਇਹ ਲੱਗਣਾ ਸਿਰਫ 300 ਰੁਪਏ ਦਾ।
ਹਾਂ ਹਾਂ।
ਮਸਲੀਨ ਦਾ ਪ੍ਰਿੰਟਡ ਸੂਟ ਹੈ ਤੇ ਨਾਲ ਮਸਲੀਨ ਦਾ ਪ੍ਰਿੰਟਡ ਦੁਪੱਟਾ ਆ ਗਿਆ।
ਜੀ ਜੀ।
ਪ੍ਰਿੰਟਿੰਗ ਬੜੀ ਵਧੀਆ।
ਜੀ ਜੀ।
ਤੇ ਆਹ ਦੇਖੋ ਦੁਪੱਟੇ ਦੀ ਪ੍ਰਿੰਟਿੰਗ, ਪੂਰਾ ਵੱਡਾ ਦੁਪੱਟਾ।
ਓਹ ਹੋ, ਵਾਹ ਜੀ ਵਾਹ ਵਾਹ। ਮੈਂ ਦਿਲ ਖੁਸ਼ ਹੋ ਜਾਂਦਾ ਦੇਖ ਕੇ ਜੀ।
ਆਹ ਦੇਖੋ ਜੀ, ਰੰਗ ਆਉਣਗੇ ਜੀ ਚਾਰ।
ਹਾਂ ਹਾਂ।
ਇਹ ਲੱਗਣਾ ਜੀ ਸਿਰਫ 330 ਰੁਪਏ ਦਾ। ਕਾਟਨ ਦਾ ਸੂਟ ਹੈ ਜੀ, ਨਾਲ ਕਾਟਨ ਦੇ ਦੁਪੱਟੇ ਤੇ ਆ ਗਿਆ ਵਰਕ।
ਜੀ ਜੀ। ਨਾਲ ਵਰਕ ਵਾਲਾ ਦੁਪੱਟਾ ਆ ਜਾਏਗਾ।
ਆਹ ਦੇਖੋ ਜੀ, ਆਹ ਸੂਟ ਆ ਗਿਆ ਜੀ।
ਅੱਛਾ, ਇਹ ਵਰਕ ਦੀ ਸਫਾਈ ਇਦਾਂ ਹੈ ਜਿੱਦਾਂ ਲੱਗਦਾ ਵਾ ਪ੍ਰਿੰਟ ਕੀਤਾ ਹੁੰਦਾ ਨਾ ਜੀ।
ਹਾਂਜੀ ਵੀਰ ਜੀ, ਬਹੁਤ ਸਫਾਈ ਵਾਲਾ ਕੰਮ ਹੈ, ਗਰਮੀ ਦੀ ਆਈਟਮ ਹੈ।
ਹੂੰ ਹੂੰ।
ਆਹ ਦੇਖੋ ਦੁਪੱਟਾ ਪੂਰਾ ਵਧੀਆ ਜਾਲ ਦੁਪੱਟਾ ਆਊਗਾ।
ਜੀ ਜੀ।
ਰੰਗ ਆਣਗੇ ਇਹਦੇ ਵਿੱਚ ਚਾਰ।
ਹਾਂ।
ਆਹ ਦੇਖੋ ਜੀ ਦੁਪੱਟਾ ਦੇਖੋ,
ਓਹ ਮੈਂ ਕਹਿੰਦਾ ਨਜ਼ਾਰੇਦਾਰ ਭਾਜੀ ਯਾਰ।
ਬਹੁਤ ਸੋਹਣਾ ਦੁਪੱਟਾ ਹੈ, ਆਰਗੰਡੀ ਵੈਲ ਦਾ ਦੁਪੱਟਾ।
ਬਿਲਕੁਲ। ਹਾਂ।
ਤੇ ਰੇਟ ਵੀ ਜੀ 450 ਰੁਪਏ ਰੇਂਜ ਲੱਗਣਾ ਹੈ। ਚਾਰ ਆਉਣਗੇ ਇਹ 'ਚ ਰੰਗ, 450-400 ਰੁਪਏ ਰੇਂਜ। ਇੱਕ ਆਹ ਦੇਖੋ ਜੀ, ਖਾਦੀ ਕਾਟਨ ਦਾ ਸੂਟ ਹੈ, ਨਾਲ ਇਹਦੇ ਨਾਲ ਆਏਗਾ ਦੇਖੋ ਵਧੀਆ ਦੁਪੱਟਾ। ਆਹ ਦੇਖੋ ਜੀ ਵਰਕ ਦੇਖੋ ਕਿੱਡਾ ਪਿਆਰਾ ਵਰਕ ਹੋਇਆ ਇਹਦਾ।
ਓਹ ਕੀ ਬਾਤ ਹੈ ਜੀ। ਮੈਂ ਦੇਖ ਰਿਹਾ ਸਫਾਈ ਬੜੀ ਵਰਕ ਦੀ ਭਾਜੀ ਯਾਰ।
ਕੋਟਾ ਡੋਰੀਏ ਦਾ ਦੁਪੱਟਾ ਆ ਗਿਆ ਜੀ, ਡਿਜੀਟਲ ਪ੍ਰਿੰਟ ਦੁਪੱਟਾ।
ਜੀ ਜੀ। ਹਾਂ ਹਾਂ।
ਠੀਕ ਹੈ ਜੀ। ਤੇ ਇਹ ਵੀਰ ਜੀ ਲੱਗਣਾ ਸਿਰਫ 450 ਰੁਪਏ ਰੇਂਜ 'ਚ,
ਭਾਜੀ ਇੱਕ ਮਿੰਟ, ਇੱਕ ਮਿੰਟ, 450 ਰੁਪਏ ਕਿ 1450?
450 ਰੁਪਏ ਜੀ।
450 ਰੁਪਏ ਚ, ਵਾਹ ਜੀ ਵਾਹ।
ਇਹ 'ਚ ਡਿਜ਼ਾਈਨ ਵੀ ਹੈਗੇ ਆ, ਇਸ ਤਰ੍ਹਾਂ ਦੇਖੋ ਆਹ ਡਿਜ਼ਾਈਨ ਵੀ ਆ ਗਿਆ ਜੀ।
ਹਾਂ ਹਾਂ।
ਇਹ ਵੀ ਆਪਾਂ ਨੂੰ 450 ਰੁਪਏ ਰੇਂਜ 'ਚ ਹੀ ਲੱਗਣਾ, ਉਸ ਤਰ੍ਹਾਂ ਹੀ ਦੁਪੱਟਾ ਹੈਗਾ।
ਵਾਹ ਜੀ ਵਾਹ।
ਆਹ ਦੇਖੋ ਕੋਟਾ ਡੋਰੀਏ ਦਾ ਪ੍ਰਿੰਟਡ ਦੁਪੱਟਾ ਆ ਗਿਆ।
ਸੇਮ ਪ੍ਰਿੰਟਡ ਦੁਪੱਟਾ ਆ ਜਾਏਗਾ।
ਹਾਂਜੀ, ਤੇ ਇਸ ਤੋਂ ਬਾਅਦ ਦੇਖੋ ਤੁਹਾਨੂੰ ਜਿਵੇਂ ਦੇਖੋ 300 400 ਜਿਹੇ ਤਾਂ ਬਥੇਰੀਆਂ ਆਈਟਮਾਂ ਦਿਖਾਤੀਆਂ, ਇਹ ਤੋਂ ਬਾਅਦ ਥੋੜ੍ਹੀ ਮਹਿੰਗੀ ਰੇਂਜ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਬਿਲਕੁਲ ਜੀ। ਹਾਂ, ਜਿੱਦਾਂ ਹੁਣ ਰੱਖੜੀ ਹੈਗੀ ਆ, ਉਹਦੇ ਵਾਸਤੇ ਵਧੀਆ ਸੂਟ ਵੀ ਜਿੱਦਾਂ ਕਈ ਨੇ ਲੈਣੇ ਨਾ ਜੀ।
ਹਾਂਜੀ, ਆਹ ਦੇਖੋ ਜਿਵੇਂ ਹੁਣ ਪਾਰਟੀ ਵੇਅਰ ਸੂਟ ਹੈ, ਵਿਆਹ ਸ਼ਾਦੀਆਂ ਵਾਲੇ ਸੂਟ ਹੈ, ਪੂਰਾ ਵਧੀਆ ਹੈਵੀ ਸੂਟ ਹੈ, ਸਾਰੇ 'ਚ ਦੇਖੋ ਵਰਕ ਆ ਗਿਆ।
ਬਿਲਕੁਲ ਜੀ। ਜੀ। ਹੂੰ ਹੂੰ।
ਆਹ ਦੇਖੋ ਇਸ ਤਰ੍ਹਾਂ ਦਾ ਡਿਜ਼ਾਈਨ ਦੇਖੋ,
ਓਹ ਵਾਹ ਜੀ ਵਾਹ।
ਤੇ ਦੁਪੱਟਾ ਵੀ ਬੜਾ ਵਧੀਆ ਜੀ, ਦਿਲ ਖੁਸ਼ ਕਰਨ ਵਾਲਾ।
ਇਹ ਤਾਂ ਭਾਜੀ ਹੋਏਗਾ ਮੇਰੇ ਹਿਸਾਬ ਨਾਲ 22-2500 ਰੁਪਏ ਦੇ ਰੇਂਜ 'ਚ ਸੂਟ ਨਾ ਜੀ।
ਨਹੀਂ ਵੀਰ ਜੀ, ਇਹ ਸੂਟ ਸਿਰਫ ਆਪਾਂ ਨੂੰ ਲੱਗਣਾ ਹੈ 1000 ਤੇ 20 ਰੁਪਏ ਰੇਂਜ 'ਚ।
ਇਹ 1020 ਰੁਪਏ 'ਚ ਭਾਜੀ ਯਾਰ।
ਹਾਂਜੀ, ਆਹ ਦੁਪੱਟਾ
ਵਾਹ ਜੀ ਵਾਹ।
ਪੂਰਾ ਹੈਵੀ ਦੇਖੋ ਹੈਂਡ ਵਰਕ ਹੋਇਆ, ਤੇ ਇਹਦੇ ਵਿੱਚ ਕਲਰ ਵੀ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਵੀ ਮਿਲ ਜਾਣਗੇ।
ਹਾਂ ਹਾਂ। ਜੀ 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 ਜੀ।
ਆਹ ਦੇਖੋ ਜੀ, ਇਹਦੇ ਵਿੱਚ ਜਿਵੇਂ ਹੁਣ ਮਸਟਰਡ ਸ਼ੇਡ ਹੋ ਗਿਆ,
ਬਿਲਕੁਲ ਜੀ।
ਆਹ ਦੇਖੋ ਕਲਰ ਡਿਜ਼ਾਈਨ ਵੀ ਬੜੇ ਪਿਆਰੇ ਨੇ।
ਹਾਂ ਹਾਂ। ਇਹ ਇੱਦਾਂ ਦੇ ਸੂਟਾਂ ਦੇ ਮੈਂ ਲਾਇਆ ਹਿਸਾਬ, ਪੌਂਚੇ ਵਰਕ ਵੀ ਆਉਂਦੇ ਆ ਨਾ ਜੀ ਨਾਲ।
ਹਾਂਜੀ, ਬਾਜੂ ਵਰਕ ਕਰਾ ਲੇ ਕੋਈ ਪੌਂਚੇ ਤੇ ਕਰਾ ਲੇ, ਉਹ ਅਗਲੇ ਦੀ ਮਰਜ਼ੀ ਹੈ।
ਜੀ ਜੀ। ਵਾਹ ਜੀ ਵਾਹ,
ਹਾਂਜੀ, ਆਹ ਦੇਖੋ ਜੀ, ਕਲਰ ਚਾਰਟ ਬੜਾ ਵਧੀਆ ਆਊਗਾ।
ਕੀ ਬਾਤ ਹੈ।
ਆਹ ਦੇਖੋ, ਜਿਵੇਂ ਹੁਣ ਤੁਸੀਂ ਕਿਹਾ ਕਿ ਪੌਂਚਾ ਤੇ ਬਾਜੂ ਚਾਹੀਦਾ ਨਾਲ, ਆਹ ਸੂਟ ਹੈ ਜੀ, ਇਹਦੇ ਬਾਜੂ ਤੇ ਵੀ ਵਰਕ ਹੈ ਤੇ ਸਲਵਾਰ ਤੇ ਵੀ ਵਰਕ ਹੈ।
ਹਾਂ ਹਾਂ। ਓਕੇ। ਅੱਛਾ, ਦੋਨੇ ਵਰਕ ਆ ਜੂਗੇ ਨਾਲ।
ਆਹ ਘੇਰੇ ਤੇ ਹੈਂਡ ਵਰਕ ਦਾ ਕੰਮ ਆ ਗਿਆ ਜੀ।
ਬਿਲਕੁਲ ਜੀ।
ਠੀਕ ਹੈ ਜੀ, ਆਹ ਆ ਗਿਆ ਜੀ ਬਾਜੂ ਤੇ, ਆਹ ਆ ਗਿਆ ਜੀ ਸਲਵਾਰ ਤੇ, ਤੇ ਨਾਲ ਆਊਗਾ ਦੁਪੱਟਾ।
ਹਾਂ ਹਾਂ। ਵਾਹ ਜੀ ਵਾਹ, ਕੀ ਬਾਤ ਹੈ। ਹਾਂ ਹਾਂ।
ਤੇ ਸੂਟ ਦਾ ਰੇਟ ਆਉਣਾ ਸਿਰਫ 1040 ਰੁਪਏ।
ਮਤਲਬ ਇੰਨਾ ਭਰਿਆ ਹੋਇਆ ਪੌਂਚੇ ਵਰਕ, ਬਾਜੂ ਵਰਕ ਸਣੇ ਸਾਰਾ ਸੂਟ 1040 ਰੁਪਏ ਸਿਰਫ।
ਹਾਂਜੀ, 1040 ਰੁਪਏ ਦਾ ਸੂਟ ਹੈ ਤੇ ਕਲਰ ਬੜੇ ਪਿਆਰੇ ਆਉਣਗੇ ਜੀ।
ਕੀ ਬਾਤ ਹੈ ਜੀ।
ਆ ਦੇਖੋ, ਜਿਵੇਂ ਔਰੇਂਜ ਆ ਗਿਆ, ਮੋਰ ਪੰਖੀਆ ਆ ਗਿਆ, ਮਹਿੰਦੀ ਸ਼ੇਡ ਆ ਗਿਆ, ਸਿਲੈਕਟਡ ਸ਼ੇਡ ਆਉਣਗੇ।
ਜੀ ਜੀ।
ਇਸ ਤੋਂ ਵੀਰ ਜੀ ਆਹ ਦੇਖੋ ਹੁਣ, ਜਿਵੇਂ ਆਹ ਕਲਰ ਆ ਗਿਆ, ਰਾਇਲ ਬਲੂ ਸ਼ੇਡ ਹੈ, ਕਲਰ ਵੀ ਬੜਾ ਵਧੀਆ ਟ੍ਰੈਂਡ ਦੇ ਵਿੱਚ ਸ਼ੇਡ ਹੈ।
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਤੇ ਨਾਲ ਆਏਗਾ ਇਹਦੇ ਨਾਲ ਦੁਪੱਟਾ,
ਵਾਹ ਜੀ ਵਾਹ।
ਆਹ ਦੁਪੱਟਾ ਆ ਗਿਆ ਚਨੂਨ ਦਾ।
ਜੀ ਜੀ।
ਤੇ ਹੁਣ ਆਹ ਸੂਟ ਹੈ ਵੀਰ ਜੀ, 2000 ਰੁਪਏ ਦਾ ਸੂਟ ਵਿਕਦਾ। ਕੰਮ ਦੇਖੋ ਕਿੱਡਾ ਵਧੀਆ ਹੋਇਆ, 1020 ਰੁਪਏ ਰੇਂਜ 'ਚ ਲੱਗਣਾ ਜੀ।
ਬਿਲਕੁਲ ਜੀ। ਹਾਂ ਹਾਂ।
ਹੁਣ ਜਿਵੇਂ ਆਹ ਦੇਖੋ ਵੀਰ ਜੀ, ਆਹ ਡਿਜ਼ਾਈਨ ਆ ਗਿਆ, ਸਾਰਾ ਫਰੰਟ ਵਰਕ ਆਊਗਾ।
ਜੀ ਜੀ। ਬਿਲਕੁਲ ਜੀ।
ਆਹ ਦੇਖੋ ਜੀ, ਵਰਕ ਦੇਖੋ ਕਿੱਡਾ ਵਧੀਆ ਵਰਕ ਹੋਇਆ, ਮੋਤੀ ਵਰਕ ਨਾਲ ਹੈ,
ਹਾਂ ਹਾਂ। ਮੋਤੀ ਵਰਕ ਉਹੀ ਮੈਂ ਦੇਖ ਰਿਹਾ, ਮੋਤੀ ਵਰਕ ਕੀਤਾ ਹੋਇਆ ਸਾਰਾ।
ਫੁੱਲ ਚਨੂਨ ਦਾ ਦੁਪੱਟਾ ਆਊਗਾ।
ਜੀ ਜੀ।
ਆਹ ਦੇਖੋ ਜੀ, ਆਹ ਆਏਗਾ ਨਾਲ ਦੁਪੱਟਾ, ਪੂਰਾ ਹੈਵੀ ਦੁਪੱਟਾ।
ਹਾਂ ਹਾਂ। ਵਾਹ ਜੀ ਵਾਹ। ਜੀ।
ਤੇ ਸੂਟ ਸਿਰਫ ਆਉਣਾ ਜੀ 1200 ਰੁਪਏ ਦੀ।
ਇਹ 1200 ਰੁਪਏ ਜਾਣਾ ਸਿਰਫ।
ਹਾਂਜੀ, ਤੇ ਕਲਰ ਇਹਦੇ ਵਿੱਚ ਵੀ ਦੇਖੋ ਸਾਰੇ ਮਿਲ ਜਾਣਗੇ। ਆਹ ਦੇਖੋ ਜੀ,
ਹਾਂ, ਮਤਲਬ ਇਹ ਸਾਰਾ ਸੈੱਟ ਵਾਈਜ਼ ਮਾਲ ਹੈ, ਪਰ ਮਿਲ ਕੱਲਾ ਕੱਲਾ ਜਾਏਗਾ ਨਾ ਜੀ?
ਹਾਂ, ਮਿਲ ਕੱਲਾ ਕੱਲਾ ਵੀ ਜਾਊਗਾ।
ਜੀ ਜੀ।
ਤੇ ਰੇਂਜ ਦੇਖੋ ਬੜੀ ਪਿਆਰੀ ਆਊਗੀ, ਮਹਿੰਗੀ ਸਸਤੀ ਦੇਖੋ ਸਾਰੀ ਰੇਂਜ ਹੀ ਤੁਹਾਨੂੰ ਇੱਥੇ ਮਿਲੂਗੀ।
ਹਾਂ ਹਾਂ। ਬਿਲਕੁਲ ਜੀ, ਕੀ ਬਾਤ ਹੈ। ਸੋ ਭਾਜੀ, ਐਡੀ ਵਧੀਆ ਮਤਲਬ ਰੱਖੜੀ ਦੀ ਆਫਰ ਤਾਂ ਲਾਤੀ, ਹੁਣ ਆਪਣਾ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਦੱਸਿਓ।
ਹਾਂਜੀ ਵੀਰ ਜੀ, ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਸਿਮਰਨ ਟੈਕਸਟਾਈਲ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਹੈ ਜੀ। ਤੇ ਮੋਬਾਈਲ ਨੰਬਰ ਹੈ 90567-39401।